ਫਿਲੌਰ। ਪਿਛਲੇ ਦਿਨ ਦੇਸ਼ ਭਰ ਵਿੱਚ ਹੋਈਆਂ ਲੋਕ ਸਭਾ ਦੀਆਂ ਚੋਣਾਂ ਵਿੱਚ ਲੋਕ ਸਭਾ ਹਲਕਾ ਜਲੰਧਰ ਤੋਂ ਕਾਂਗਰਸ ਦੇ ਉਮੀਦਵਾਰ ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨਜੀਤ ਸਿੰਘ ਚੰਨੀ ਨੇ ਆਪਣੇ ਵਿਰੋਧੀਆਂ ਨੂੰ ਚੋਣਾਂ ਵਿੱਚ ਹਰਾ ਕੇ ਇੱਕ ਵੱਡੀ ਜਿੱਤ ਪ੍ਰਾਪਤ ਕੀਤੀ ਸੀ। ਉਸੇ ਖੁਸ਼ੀ ਵਿੱਚ ਸ਼ਹਿਰ ਫਿਲੌਰ ਕਾਂਗਰਸੀ ਚੋਣ ਦਫ਼ਤਰ ਨਜ਼ਦੀਕ ਸ੍ਰੀ ਗੁਰਦਾਸ ਗੇਟ ਵਿਖੇ ਐਮਪੀ ਚਰਨਜੀਤ ਸਿੰਘ ਚੰਨੀ ਦੇ ਸਪੁੱਤਰ ਨਵਜੀਤ ਸਿੰਘ ਅਤੇ ਵਿਧਾਨ ਸਭਾ ਹਲਕਾ ਫਿਲੌਰ ਦੀ ਸੀਨੀਅਰ ਕਾਂਗਰਸੀ ਲੀਡਰਸ਼ਿਪ ਨੇ ਲੱਡੂ ਵੰਡ ਕੇ ਜਿੱਤ ਦੀ ਖੁਸ਼ੀ ਮਨਾਈ। ਇਸ ਮੌਕੇ ਨਵਜੀਤ ਸਿੰਘ ਨੇ ਬੋਲਦਿਆਂ ਕਿਹਾ ਕਿ ਅਸੀਂ ਲੋਕ ਸਭਾ ਹਲਕਾ ਜਲੰਧਰ ਦੇ ਸਮੂਹ ਵੋਟਰਾਂ ਤੇ ਸਪੋਰਟਰਾਂ ਦੇ ਸਦਾ ਰਿਣੀ ਰਹਾਂਗੇ, ਜਿਨ੍ਹਾਂ ਨੇ ਆਪ ਮੁਹਾਰੇ ਅੱਗੇ ਹੋ ਕੇ ਇਲੈਕਸ਼ਨ ਕੰਪੇਨ ਚਲਾਈ ਅਤੇ ਲੋਕ ਮੀਟਿੰਗਾਂ ਕੀਤੀਆਂ, ਸਾਨੂੰ ਭਾਰੀ ਲੀਡ ਨਾਲ ਜਿੱਤ ਦਿਵਾਈ ਅਤੇ ਸਾਨੂੰ ਬਹੁਤ ਮਾਣ ਬਖਸ਼ਿਆ। ਇਸ ਮੌਕੇ ਦੇਸ਼ਰਾਜ ਮੱਲ, ਸਰਪੰਚ ਸਰਜੀਤ ਸਰਜੀਤ ਸਿੰਘ ਦੁਲੇ, ਸਰਪੰਚ ਚਰਨਜੀਤ ਸਿੰਘ ਇੰਦਰਾ ਕਲੋਨੀ, ਨਰਿੰਦਰ ਗੋਇਲ, ਵਿਜਾ ਬਿੱਲ- ਵਿਜੇ ਬਿੱਲਾ, ਅਸ਼ਵਨੀ ਭਾਪਾ, ਵਿਪਨ ਚੌਧਰੀ, ਸਰਪੰਚ ਨਿਰਮਲ ਸਿੰਘ ਨਗਰ, ਸੁਰਜੀਤ ਸਿੰਘ ਨੂਰੇਵਾਲ, ਬਾਲਕ ਰਾਮ, ਬਾਬਾ ਕਰਨੈਲ ਸਿੰਘ, ਪੰਚ ਲੇਖਰਾਜ, ਰਾਮਗੜ੍ਹ ਅਮਰਤ ਭੋਂਸਲੇ, ਐਮਸੀ ਰਾਜਕੁਮਾਰ ਸੰਧੂ, ਰਾਜਕੁਮਾਰ ਹੰਸ, ਐਮਸੀ ਰਜੇਸ਼ ਕਾਲੀਆ, ਨਗਰ ਕੌਂਸਲ ਦੇ ਪ੍ਰਧਾਨ ਮਹਿੰਦਰਪਾਲ ਚੁੰਬਰ, ਐਮਸੀ ਯਸ਼ਪਾਲ ਗਿੰਡਾ, ਰਜਿੰਦਰ ਸੰਧੂ ਅਤੇ ਪੀਏ ਮੱਖਣ ਲਾਲ ਤੋਂ ਇਲਾਵਾ ਹੋਰ ਬਹੁਤ ਸਾਰੇ ਪਤਵੰਤੇ ਸੱਜਣ ਹਾਜ਼ਰ ਸਨ। AP NEWS PUNJABI ਲਈ ਫਿਲੌਰ ਤੋਂ ਪ੍ਰਭਪਾਲ ਦੀ ਵਿਸ਼ੇਸ਼ ਰਿਪੋਰਟ। ਨਵਜੀਤ ਭਾਜੀ, ਅ, ਜਿਹੜੀ ਪਿਛਲੇ ਅ, ਦਿਨਾਂ ਵਿੱਚ ਇਲੈਕਸ਼ਨ ਹੋਈ ਆ ਲੋਕ ਸਭਾ ਦੀ, ਉਹਦੇ ਵਿੱਚ ਅ, ਤੁਹਾਡੇ ਪਾਪਾ ਚਰਨਜੀਤ ਚੰਨੀ ਜੀ ਅ, ਬਹੁਤ ਭਾਰੀ ਬਹੁਮਤ ਨਾਲ ਜਿੱਤੇ ਹੈਗੇ ਆ, ਕਾਫੀ ਵੋਟਾਂ ਦਾ ਅ, ਫਰਕ ਨਾਲ ਜਿੱਤੇ ਹੈਗੇ ਆ। ਤੁਸੀਂ ਅੱਜ ਹਲਕਾ ਫਿਲੌਰ ਵਿੱਚ ਆਏ ਹੋ, ਕੀ ਕਹਿਣਾ ਹੈਗਾ ਵੋਟਰਾਂ ਤੇ ਸਪੋਰਟਰਾਂ ਨੂੰ?
ਅ, ਅਸੀਂ ਜਲੰਧਰ ਹਲਕਾ ਜਲੰਧਰ ਦੇ ਸਾਰੇ ਵੋਟਰਸ ਦਾ, ਸਾਡੇ ਸਪੋਰਟਰਸ ਦਾ, ਜਿਨ੍ਹਾਂ ਨੇ ਸਾਡੀ ਇੰਨੀ ਬਾਂਹ ਫੜੀ ਕਿ ਐਡੀ ਬੜੀ ਲੀਡ ਸਾਨੂੰ ਪੌਣੇ ਦੋ ਲੱਖ ਦੀ ਲੀਡ ਨਾਲ ਜਿਤਾ ਕੇ ਭੇਜਿਆ, ਅਸੀਂ ਸਾਰਿਆਂ ਦਾ ਬਹੁਤ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ ਕਿ ਤੁਸੀਂ ਸਾਨੂੰ ਇੰਨਾ ਸਾਡੇ ਤੇ ਵਿਸ਼ਵਾਸ ਦਿਖਾਇਆ ਤੇ ਇੰਨਾ ਪਿਆਰ ਜਤਾਇਆ ਕਿ ਤੁਸੀਂ ਇੰਨੀ ਜ਼ਿਆਦਾ ਵੋਟਾਂ ਨਾਲ ਸਾਨੂੰ ਜਿਤਾਇਆ। ਬਾਕੀ ਮੈਂ ਫਿਲੌਰ ਦੇ ਲੋਕਾਂ ਦਾ ਖਾਸ ਕਰਕੇ ਅ, ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਸਾਨੂੰ ਇੱਥੇ ਸਾਂਭਿਆ, ਸਾਨੂੰ ਇੰਨਾ ਸਾਥ ਦਿੱਤਾ ਕਿ ਆਪ ਹੀ ਇਹਨਾਂ ਲੋਕਾਂ ਨੇ ਇਲੈਕਸ਼ਨ ਲੜੀ, ਆਪ ਹੀ ਇਹਨਾਂ ਨੇ ਮੀਟਿੰਗਾਂ ਕਰਾਈਆਂ ਤੇ ਆਪ ਹੀ ਸਾਰਾ ਬੂਥ ਸਾਂਭ ਕੇ ਵੋਟਾਂ ਪਵਾ ਕੇ ਜਿਤਾ ਕੇ ਸਾਨੂੰ ਭੇਜਿਆ। ਇਹ ਲੋਕਾਂ ਦੀ ਬਹੁਤ ਬੜੀ ਜਿੱਤ ਹੈ। ਅਸੀਂ ਲਗਭਗ ਉੱਨੀ ਛੇ ਸੌ ਨਾਲ ਫਿਲੌਰ ਤੋਂ ਜਿੱਤੇ ਹਾਂ ਤੇ ਮੈਂ ਬਹੁਤ ਅ, ਖੁਸ਼ਨਸੀਬ ਸਮਝਦਾ ਇਹ ਲੋਕਾਂ ਨੇ ਜਿਹੜਾ ਸਾਨੂੰ ਇੰਨਾ ਪਿਆਰ ਦਿੱਤਾ ਤੇ ਇੰਨਾ ਸਤਿਕਾਰ ਦੇ ਕੇ ਸਾਨੂੰ ਜਿਤਾ ਕੇ ਭੇਜਿਆ।
ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ। ਦੇਸ਼ ਵਿਦੇਸ਼ ਦੀਆਂ ਖਬਰਾਂ ਦੇਖਣ ਲਈ ਸਾਡੇ AP news Punjabi channel ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ, ਸ਼ੇਅਰ ਕਰੋ ਅਤੇ ਕਮੈਂਟ ਕਰੋ ਜੀ।